ਰਵਨੀਤ ਬਿੱਟੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬੀਜੇਪੀ ਦੇ ਹੈਰਾਨ ਆ ਜੇ ਇਹੋ ਜਿਹੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ ਬੀਜੇਪੀ ਹੁਣ ਜੀ ਬੀਜੇਪੀ ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆਹ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਪੁੱਛ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਰਵਨੀਤ ਬਿੱਟੂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਬੀਜੇਪੀ ਦੇ ਹੈਰਾਨ ਆ ਜੇ ਇਹੋ ਜਿਹੇ ਬੰਦੇ ਲਈ ਜਾਂਦੇ। ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ ਬੀਜੇਪੀ ਹੁਣ ਜੀ ਬੀਜੇਪੀ ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆਹ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਪੁੱਛ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
Subscribe to One India channel and never miss an update.